ਮਿੱਤਰੋ, ਅੱਜ ਖੜੇ ਆਂਗੇ ਆਪਾਂ ਧਨੌਲਾ ਮੰਡੀ ਤੇ, ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਮੱਝਾਂ ਜਿਹੜੀਆਂ ਟੌਪ ਟੌਪ ਦੀਆਂ। ਤੇ ਜੇ ਕਿਸੇ ਨੇ ਮੇਰੇ ਵੀਰ ਨੇ ਵੀਡੀਓ ਘਰੇ ਬਣਵਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ, ਸਾਰਿਆਂ ਨਾਲੋਂ ਘੱਟ ਰੇਟਾਂ ਤੇ। ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਬਾਈ। ਬੜੀ ਚਕਾਈ ਇਹਨੂੰ ਅੰਦਰ ਜੇ। ਚਵਾਈ ਚਵੂਈ ਦੀ ਜਮਾ ਓਕੇ ਹੈਗੀ। ਠੀਕ ਹੈ ਮਿੱਤਰੋ, ਤੁਸੀਂ ਝੋਟੀ ਚੈੱਕ ਕਰ ਲਓ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਮੂਹਰੋਂ ਫੇਸ ਬਿਊਟੀ ਚੈੱਕ ਕਰ ਲਓ। ਤੇ ਆਪਾਂ ਕਰ ਦਿਆਂਗੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸੀਗਾ ਜੀ।
ਕੀ ਨਾਮ ਆ ਬਾਈ?
ਪ੍ਰਗਟ ਸਿੰਘ ਜੀ।
ਹੈਂ?
ਪ੍ਰਗਟ ਸਿੰਘ।
ਅੱਛਾ, ਪ੍ਰਗਟ ਸਿੰਘ। ਤੇ ਕਿੰਨੇ ਨਗ ਲੈ ਕੇ ਆਇਆ ਬਾਈ?
ਹੈ?
ਕਿੰਨੇ ਨਗ ਲੈ ਕੇ ਆਇਆਗਾ?
ਨਗ ਤਾਂ ਦੋ ਨੇ ਜੀ।
ਅੱਛਾ, ਤੇ
ਹੈ ਡੇਢ ਡੇਢ।
ਕੀ ਡਿਟੇਲ ਆ ਬਾਈ ਇਹਦੀ? ਕਿੰਨਵੇਂ ਸੂਏ ਇਹ?
ਦੂਜੇ ਜੀ।
ਦੂਜੇ ਸੂਏ ਹੁਣ ਸੂਈ ਹੈਗੀ।
ਹਾਂ।
ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਤਾਂ ਦੋ ਤੀਜਾ ਦਿਨ ਹੀ ਹੈ।
ਤੀਜਾ ਦਿਨ। ਅੱਛਾ, ਮਗਰ ਇਹਦੇ ਬਾਈ?
ਕੱਟੀ ਆ ਜੀ।
ਮਗਰ ਇਹਦੇ ਕੱਟੀ ਹੈਗੀ। ਇਸ ਟਾਈਮ ਬਾਈ ਦੁੱਧ ਕਿੰਨਾ ਦਾ?
ਦੁੱਧ ਦਾ ਤੇਰਾਂ ਲੀਟਰ ਆ ਜੀ।
ਤੇਰਾਂ ਲੀਟਰ। ਡਿਮਾਂਡ ਕਿੰਨੀ ਕਰਦਾ ਬਾਈ?
ਹੈਂ?
ਡਿਮਾਂਡ
ਡਿਮਾਂਡ ਇੱਕ ਸੱਠ ਜੀ।
ਇੱਕ ਲੱਖ ਸੱਠ ਹਜ਼ਾਰ।
ਹੂੰ।
ਬਾਕੀ ਮਾਣ ਤਾਣ ਮੌਕੇ ਤੇ।
ਮੌਕੇ ਤੇ ਕਰ ਲਾਂਗੇ ਜੀ। ਦੇ ਦਿਆਂਗੇ ਪੰਤਾਲੀ ਪੰਤਾਲੀ।
ਤੇ ਠੀਕ ਆ, ਠੀਕ ਆ। ਸੰਤੀ ਪਿੰਡ ਕਿਹੜਾ ਵਾ?
ਪਿੰਡ ਕੇਰਸੋਂ ਵਾਲੀ ਪਿੰਡੀ।
ਹੈਂ?
ਕੇਰਸੋਂ ਵਾਲੀ ਪਿੰਡੀ, ਲੌਂਗੋਵਾਲ ਕੋਲ।
ਠੀਕ। ਤਾਂ ਮਿੱਤਰੋ, ਚੈੱਕ ਕਰ ਲਓ, ਪਿਓਰ ਮੋਹਰਾ ਨਸਲ ਦੀ ਆ। ਲੈ ਮਿੱਤਰੋ, ਇੱਕ ਤੁਹਾਨੂੰ ਵਹਿੜ ਦਿਖਾਉਣ ਲੱਗੇ ਆਂਗੇ। ਮੋੜ ਲਾ, ਮੋੜ ਲਾ, ਮੋੜ। ਤੇ ਕਰਾਂਗੇ ਬਾਈ ਨਾਲ ਆਪਾਂ ਗੱਲਬਾਤ।
ਬੂਟਾ ਆ ਗਿਆ ਬਾਈ।
ਮਗਰ ਇਹਦੇ ਬਾਈ ਕੀ ਆ? ਕਿੰਨਵੇਂ ਸੂਏ ਬਾਈ ਇਹ? ਪਲੂਣ ਆ ਵੀਰੇ।
ਇਹ ਦੂਜੇ ਸੂਏ ਵੀਰੇ, ਦੂਜੇ ਸੂਏ।
ਦੂਜੇ ਸੂਏ। ਅੱਛਾ, ਮਗਰ ਇਹਦੇ ਬਾਈ?
ਬੱਚਾ ਜੀ।
ਮਗਰ ਇਹਦੇ ਬੱਚਾ। ਅੱਛਾ, ਕਿੰਨੇ ਲੀਟਰ ਦੁੱਧ ਹੋਊ ਬਾਈ ਹਲੇ? ਸਤਾਰਾਂ ਲੀਟਰ। ਚਵਾਈ ਚਬੂਈ ਦੀ ਕਿਵੇਂ ਆ ਗਈ ਬਾਈ? ਚਵਾਈ ਚਬੂਈ ਕਿਵੇਂ ਆ?
ਭਾਈ ਇੱਕ ਨੰਬਰ ਵੀਰ ਜੀ।
ਠੀਕ ਆ। ਮੁੱਲ ਕਿੰਨਾ ਕਰਦਾ?
ਮੁੱਲ ਸੱਤਰ ਹਜ਼ਾਰ ਵੀਰ ਜੀ।
ਮੁੱਲ ਸੱਤਰ ਹਜ਼ਾਰ। ਬਾਕੀ ਮੌਕੇ ਤੇ ਮਾਣ ਤਾਣ ਪੱਲਾ।
ਹੋਊਗਾ ਫੁੱਲ ਵੀਰ ਜੀ।
ਕੀ ਨਾਮ ਆ ਤੇਰਾ ਇਹ?
ਮੇਰਾ ਨਾਮ ਹਰਮੇਲ ਸਿੰਘ, ਪਿੰਡ ਖੇੜੀ ਚਹਿਲਾਂ ਜੀ।
ਅੱਛਾ, ਲੈ ਮਿੱਤਰੋ, ਚੈੱਕ ਕਰ ਲਓ।
ਇਹ ਨਾ ਨਸਲ ਕਿਹੜੀ ਆ ਜਾਂਦੀ ਹੈਗੀ?
ਪੰਜਾਬ ਜਰਸੀ।
ਪੰਜਾਬ ਜਰਸੀ ਹੈ, ਜਰਸੀ।
ਹਿਮਾਚਲ ਜਰਸੀ।
ਠੀਕ। ਲੈ ਮਿੱਤਰੋ, ਧਨੌਲੇ ਮੰਡੀ ਤੇ ਖੜਿਆਂਗੇ ਤੇ ਤੁਹਾਨੂੰ ਦਿਖਾਵਾਂਗੇ ਅੱਜ ਆਪਾਂ ਦੋ ਝੋਟੀਆਂ ਤੇ ਬਹੁਤ ਹੀ ਸੋਹਣੀਆਂ ਸੁਨੱਖੀਆਂ ਨੇਗੀਆਂ, ਸ਼ੌਕੀਨ ਝੋਟੀਆਂ ਨੇਗੀਆਂ ਤੇ ਲੇਵਾ ਚੱਡਾ ਥਣ ਤੁਸੀਂ ਚੈੱਕ ਕਰ ਲਓ। ਤੇ ਬਾਕੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦਵਾਂਗੇ। ਬਾਕੀ ਸਿੰਗਾਂ ਸੁੰਗਾਂ ਦੀਆਂ ਪੂਰੀਆਂ ਕੁੰਡੀਆਂ ਨੇਗੀਆਂ, ਉੱਚੇ ਕੱਦ ਕਾਠ ਵਾਲੀਆਂ ਮੱਝਾਂ ਨੇਗੀਆਂ। ਬਾਕੀ ਪੁੱਛਦੇ ਆ ਬਾਈ ਦਾ ਮਾੜਾ ਜਿਹਾ, ਬਾਈ ਇੱਧਰ ਮੰਨ ਅੱਗੇ। ਇਹਦੀ ਦੱਸ ਦਈਏ ਡਿਟੇਲ ਪਹਿਲਾਂ। ਇਹਦੀ ਕੀ ਡਿਟੇਲ ਆ ਜੀ? ਕਿੰਨੇ ਸੂਏ ਇਹ?
ਪਹਿਲੇ ਸੂਏ ਆ ਜੀ ਝੋਟੀ ਇਹ।
ਇਹ ਪਹਿਲੇ ਸੂਏ ਹੈਗੀ।
ਚਾਰ ਦੰਦ ਝੋਟੀ ਆ।
ਅੱਛਾ, ਚਾਰ ਦੰਦ ਝੋਟੀ ਹੈ ਜੀ ਇਹ। ਮਗਰ ਜੀ ਇਹਦੇ ਕੀ ਆ?
ਮਗਰ ਕੱਟੀ ਆ।
ਮਗਰ ਕੱਟੀ ਹੈਗੀ। ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਪੰਦਰਾਂ ਦਿਨ ਦੀ ਸੂਈ ਹੋਈ ਆ ਜੀ।
ਠੀਕ ਆ।
ਚੌਦਾਂ ਲੀਟਰ ਦੁੱਧ ਤਿਆਰ ਆ ਜੀ, ਹਰਿਆਣੇ ਚੋਂ ਆਈ ਹੋਈ ਆ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਦੇ ਜੀ?
ਮੁੱਲ ਇੱਕ ਲੱਖ ਅੱਸੀ ਹਜ਼ਾਰ ਕਰਦੇ ਜੀ।
ਅੱਛਾ ਜੀ, ਬਾਕੀ ਮੌਕੇ ਥੋੜਾ ਘਣਾ ਮਾਨ।
ਮੌਕੇ ਦੇ ਮਾਣ ਤਾਣ ਹੋ ਜਾਊਗਾ ਜੀ।
ਠੀਕ ਆ। ਬਾਕੀ ਮਿੱਤਰੋ ਤੁਸੀਂ ਚੈੱਕ ਕਰ ਲਓ। ਚਵਾਈ ਚਬੂਈ ਅੰਕਲ ਪੂਰੀ ਓਕੇ ਜੀ?
ਚਵਾਈ ਚੂਈ ਪੂਰੀ ਓਕੇ ਆ ਜੀ, ਐਨ ਇੱਕ ਨੰਬਰ ਐਨ।
ਪੂਰੀ ਗੰਨੇ ਵਰਗੇ ਐ, ਭੂੰਗਾ ਵਰਗੀ ਚਵਾਈ।
ਹਰਿਆਣੇ ਦੀਆਂ ਝੋਟੀਆਂ, ਤੈਨੂੰ ਪਤਾ ਚਵਾਈ ਕਿਹੋ ਜਿਹੀ ਹੁੰਦੀ ਆ।
ਹਾਂ ਹਾਂ, ਇਹਦਾ ਗੱਲ ਠੀਕ ਹੈ ਜੀ।
ਮੱਛੀ ਮੋਟਰ ਮੱਛੀ ਮੋਟਰ ਨੂੰ ਪਹਿਲਾਂ ਚੱਲਣਗੀ ਜੀ।
ਠੀਕ।
ਵਧੀਆ ਨਸਲ ਹੈ, ਪਿਓਰ ਮੋਹਰਾ ਨਸਲ ਦੀ ਆ, ਗਰਦਨ ਗੁਰਦਨ ਪੂਰੀ ਲੰਬੀ।
ਹਾਂ, ਪਿਓਰ ਮੋਹਰਾ ਦੀ ਆ, ਪਤਾ ਲੱਗਦਾ ਜੀ।
ਯਾਰ ਹਾਂ।
ਲੈ ਮਿੱਤਰ, ਇੱਕ ਝੋਟੀ ਤੁਹਾਨੂੰ ਹੋਰ ਦਿਖਾਉਣ ਲੱਗਿਆ ਉਹੀ ਬਾਈ ਕੋਲੇ। ਖੜਾਈ ਮਾੜਾ ਜਿਹਾ। ਚਾਰ ਦੰਦ ਹੈ। ਠੀਕ ਆ। ਲੈ ਮਿੱਤਰੋ, ਦੋਨੇ ਹੀ ਪੂਰੀਆਂ ਸਿੰਗਾਂ ਦੀਆਂ ਕੁੰਡੀਆਂ ਨੇਗੀਆਂ। ਬਾਈ ਖੜਾ ਲਾ ਬਸ, ਬੰਨ ਦੇ ਬੰਨ ਦੇ, ਕੋਈ ਨਾ ਹੁਣ ਤਾਂ। ਤੇ ਪੂਰੀਆਂ ਕੁੰਡੀਆਂ ਨੇਗੀਆਂ, ਸ਼ੌਕੀਨ ਝੋਟੀਆਂ ਨੇ। ਬਾਕੀ ਬਾਈ ਵਧੀਆ ਕੁਆਲਿਟੀ ਦੀਆਂ ਨੇਗੀਆਂ, ਉੱਚੇ ਕੱਦ ਕਾਠ ਦੀਆਂ ਨੇਗੀਆਂ। ਇਹਦੀ ਵੀ ਡਿਟੇਲ ਲੈਣੇ ਅੰਕਲ ਜੀ। ਇਹਦੀ ਅੰਕਲ ਜੀ ਕੀ ਡਿਟੇਲ ਆ ਗਈ? ਕਿੰਨੇ ਸੂਏ ਜੀ ਇਹ?
ਇਹ ਵੀ ਪਹਿਲੇ ਸੂਏ ਆ ਜੀ, ਚਾਰ ਚਾਰ ਦੰਦ ਕੱਟੀ ਆ ਜੀ।
ਇਹ ਵੀ ਪਹਿਲੇ ਸੂਏ ਆ। ਚਾਰ ਦੰਦ ਇਹ ਆ ਜੀ।
ਇਹ ਵੀ ਹਰਿਆਣੇ ਚੋਂ ਆਈ ਜੀ।
ਇਹ ਵੀ ਹਰਿਆਣੇ ਚੋਂ ਆਈ ਆ।
ਇਹ ਥੱਲੇ ਤੇਰਾਂ ਲੀਟਰ ਦੁੱਧ ਆ ਜੀ।
ਤੇਰਾਂ ਲੀਟਰ ਜੀ।
ਹਾਂਜੀ ਹਾਂਜੀ।
ਤੇ ਮਗਰ ਇਹਦੀ ਕੀ ਹੈ ਜੀ?
ਇਹਦੇ ਮਗਰ ਵੀ ਕੱਟੀ ਆ ਜੀ।
ਮਗਰ ਇਹਦੀ ਕੱਟੀ ਹੈਗੀ। ਅੱਛਾ।
ਹਾਂਜੀ।
ਘਰਾਂ ਵੀ ਖੜੀਆਂ ਝੋਟੀਆਂ ਆਪਣੇ ਸਤਾਰਾਂ ਸਤਾਰਾਂ ਸੇਰੀਆਂ।
ਚਬਾਈ ਚਬੂਈ ਦੀ ਵੀ ਪੂਰੀ ਫੁੱਲ ਓਕੇ ਜੀ।
ਦੁੱਧ ਤੇਰਾਂ ਲੀਟਰ ਤਿਆਰ ਆ ਜੀ।
ਇਸ ਲਈ ਦੁੱਧ ਤੇਰਾਂ ਲੀਟਰ ਤਿਆਰ ਜੀ।
ਹਾਂਜੀ।
ਇਹਦਾ ਮੁੱਲ ਕਿੰਨਾ ਕਰਦੇ ਹੋ ਜੀ?
ਇਹਦਾ ਮੁੱਲ ਇੱਕ ਪੈਂਹਠ ਆ ਜੀ।
ਇੱਕ ਲੱਖ ਪੈਂਹਠ ਹਜ਼ਾਰ।
ਹਾਂਜੀ।
ਬਾਕੀ ਜੀ ਮੌਕੇ ਥੋੜਾ ਘਣਾ ਮਾਨ ਤਾਨ ਹੋ ਜਾਊਗਾ, ਜਿਹੜਾ ਮਿੱਤਰੋ ਵੀਡੀਓ ਸ਼ੇਅਰ ਕਰਕੇ ਵਗ ਗਿਆ।
ਮਾਨਤਾਨ ਹੋ ਜਾਊਗਾ। ਹਾਂ ਹਾਂਜੀ।
ਤੇ
ਬਾਕੀ ਘਰੇ ਵੀ ਆਪਣੇ ਜੀ ਸਤਾਰਾਂ ਅਠਾਰਾਂ ਲੀਟਰ, ਵੀਹ ਲੀਟਰ ਵਾਲੀਆਂ ਹੁੰਦੀਆਂ, ਚਵਾ ਕੇ ਦਿੰਦੇ ਆ ਜੀ। ਚਾਰ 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 ਦਿਨ ਚੋ ਕੇ ਲੈ ਕੇ ਜਾਵੇ, ਹਰਿਆਣੇ ਦੇ ਮਹੀਆਂ ਹੁੰਦੀਆਂ।
ਠੀਕ ਹੈ ਜੀ। ਕਿੱਥੋਂ ਜੀ?
ਪਿੰਡ ਬਟਾਰੀ ਆ ਜੀ, ਜ਼ਿਲ੍ਹਾ ਲੁਧਿਆਣਾ।
ਅੱਛਾ ਅੱਛਾ ਜੀ, ਵਪਾਰ ਦਾ ਕੰਮ ਆਪਣਾ।
ਵਪਾਰ ਦਾ ਕੰਮ ਕਰਦੇ, ਰਾੜਾ ਸਾਹਿਬ ਕੋਲੇ ਬਟਾਰੀ ਪਿੰਡ ਆ ਜੀ।
ਠੀਕ ਹੈ ਜੀ, ਠੀਕ ਹੈ।
ਬਾਕੀ ਆਪਦੀ ਤਸੱਲੀ ਨਾਲ।
ਤਸੱਲੀ ਨਾਲ ਆਪਣੇ ਘਰੇ ਤਾਂ ਚਾਹੇ ਚਾਰ ਦਿਨ ਚੋ ਕੇ ਲੈ ਕੇ ਜਾਵੇ।
ਹਾਂ, ਘਰੇ ਕਿੰਨੇ ਵਾਰੀ ਮਰਜ਼ੀ ਚਲੋ।
ਹਾਂਜੀ, ਦਸ ਪੰਦਰਾਂ ਡੰਗਰ ਖੜੇ ਹੁੰਦੇ ਨੇ ਹਰ ਟਾਈਮ ਜੀ।
ਠੀਕ ਆ, ਠੀਕ ਆ। ਨਾਮ ਕੀ ਹੈ ਜੀ ਆਪਣਾ?
ਲਖਵੀਰ ਸਿੰਘ ਜੀ।
ਲਖਵੀਰ ਸਿੰਘ, ਠੀਕ ਹੈ ਜੀ। ਤੇ ਮਿੱਤਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿੱਤਰੋ, ਇੱਕ ਆਹ ਤੁਹਾਨੂੰ ਹੋਰ ਝੋਟੀ ਦਿਖਾਉਣ ਲੱਗੇ ਹੈਗੇ, ਖੜੇ ਆਂਗੇ ਧਨੌਲੇ ਮੰਡੀ ਤੇ। ਤੇ ਬਈ ਇਹਨੂੰ ਮਾੜਾ ਜਿਹਾ ਖੋਲੇਗਾ?
ਹਾਂਜੀ।
ਖੋਲ ਕੇ ਮਾੜਾ ਜਿਹਾ ਗੇੜਾ ਦਵਾ ਤੇ ਦੇਖੀਏ ਜੀ। ਬਾਕੀ ਡਰਦੀ ਆ ਨਾ ਥੋੜਾ ਜਿਹਾ,
ਹਾਂਜੀ ਹਾਂ।
ਕੈਮਰੇ ਤੋਂ ਡਰਦੀ ਆ ਥੋੜਾ ਜਿਹਾ। ਬਾਕੀ ਸਿੰਗ ਸੁੰਗ ਪੂਰੇ ਓਕੇ ਨੇਗੇ, ਕੁੰਡੇ ਸਿੰਗ ਨੇ, ਕੁੰਡੀਆਂ ਝੋਟੀ। ਤੇ ਓਏ ਕਿੱਧਰ ਵੜ ਗਈ? ਖਿੱਚ ਲਾ, ਖਿੱਚ ਲਾ। ਲੈ ਮਿੱਤਰੋ, ਮੋੜ ਲਾ ਬਾਈ, ਮੋੜ ਲਾ, ਮੋੜ ਲਾ, ਮੋੜ ਲਾ, ਮੋੜ ਲਾ। ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈਗੀ। ਬਾਕੀ ਤੁਸੀਂ ਥਣ ਚੈੱਕ ਕਰ ਲਓ, ਪੁੱਡਾ ਚੈੱਕ ਕਰ ਲਓ ਬਾਈ। ਬਾਕੀ ਥਣ ਪੂਰੇ ਲੰਬੇ ਨੇਗੇ, ਬੱਕਰੀ ਦੇ ਥਣਾਂ ਵਰਗੇ ਥਣ ਨੇਗੇ। ਤੇ ਬਾਈ ਤੋਂ ਲੈਣੇ ਆ ਪੂਰੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ?
ਸਤਿ ਸ੍ਰੀ ਅਕਾਲ ਬਾਈ। ਨਾਮ ਗੁਰਜੰਟ ਸਿੰਘ ਬਾਈ, ਪਿੰਡ ਚੀਮਾ।
ਅੱਛਾ ਜੀ, ਤੇ ਕਿਆ ਨਗ ਲੈ ਕੇ ਆਏ ਬਾਈ?
ਦੋ ਹੀ ਹੈ ਜੀ।
ਅੱਛਾ, ਤੇ ਬਾਈ ਕਿੰਨੇ ਸੂਏ ਹੈ?
ਇਹ ਦੂਜੇ ਹੈ ਜੀ।
ਦੂਜੇ ਸੂਏ ਹੈਗੀ। ਮਗਰ ਇਹਦੇ ਬਾਈ?
ਕੱਟੀ ਹੈ ਜੀ।
ਮਗਰ ਇਹਦੇ ਮਿੱਤਰੋ ਕੱਟੀ ਹੈਗੀ। ਤੇ ਇਸ ਟਾਈਮ ਬਾਈ ਦੁੱਧ ਕਿੰਨਾ ਗਾ ਇਹਦੇ ਥੱਲੇ?
ਦੁੱਧ ਬਾਰਾਂ ਲੀਟਰ।
ਬਾਰਾਂ ਲੀਟਰ।
ਹਾਂਜੀ।
ਤੇ ਦੂਜੇ ਸੂਏ ਹੈਗੀ, ਬਾਰਾਂ ਲੀਟਰ ਦੁੱਧ ਆ। ਤੇ ਮੁੱਲ ਕਿੰਨਾ ਕਰਦਾ?
ਇੱਕ ਪੰਦਰਾਂ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਬਾਈ ਮੁੱਲ ਕਰਦਾਗਾ। ਬਾਕੀ ਮੌਕੇ ਥੋੜਾ ਘਣਾ ਮਾਣ ਤਾਣ
ਹਾਂਜੀ ਹਾਂਜੀ, ਕਰ ਦਿਆਂਗੇ ਜੀ।
ਜ਼ਰੂਰ ਕਰ ਦੋ ਬਾਈ, ਜਿਹੜਾ ਮਿੱਤਰੋ ਵੀਡੀਓ ਨੂੰ ਸ਼ੇਅਰ ਕਰਕੇ ਵਗ ਗਿਆ। ਤੇ ਬਾਕੀ ਤੁਸੀਂ ਚੈੱਕ ਕਰ ਲਓ। ਕੈਮਰਾ ਡਰਦੇ ਹੋ, ਘਰ ਦੀ ਮੱਝ ਆ ਬਾਈ ਆਪਣੀ ਇਹ?
ਘਰ ਦੀ ਹੈ ਜੀ।
ਤਾਂ ਹੀ ਬਾਹਰ ਡਰਦੀ ਆ ਨਾ।
ਹਾਂਜੀ ਹਾਂਜੀ।
ਘਰ ਦੀ ਮੱਝ ਆ ਤਾਂ ਮਿੱਤਰੋ ਇਹ ਡਰਦੀ ਹੈਗੀ। ਠੀਕ ਹੈ ਬਾਈ, ਧੰਨਵਾਦ। ਲੈ ਮਿੱਤਰੋ, ਤੁਹਾਨੂੰ ਇੱਕ ਹੋਰ ਦਿਖਾਉਣ ਲੱਗੇ ਝੋਟੀ। ਬਾਕੀ ਥਣ ਚੱਡਾ ਤੁਸੀਂ ਚੈੱਕ ਕਰ ਲਓ। ਤੇ ਪੁੱਛਦੇ ਆ ਬਾਈ ਤੋਂ ਆਪਾਂ ਕੈ ਦਿਨ ਰਹਿ ਗਏ ਇਹਦੇ। ਬਾਈ ਇਹਦੀ ਕੈ ਦਿਨ ਰਹਿ ਗਏ ਸੂਣ ਦੇ? ਦਸ ਦਿਨ, ਦਸ ਦਿਨ ਰਹਿ ਗਏ। ਕਿੰਨੇ ਸੂਏ ਬਾਈ ਇਹ?
ਇਹ ਬਾਈ ਤੀਜਾ ਸੂਆ।
ਤੀਜੇ ਸੂਏ। ਦੂਜੇ ਸੂਏ ਦੁੱਧ ਕਿੰਨਾ ਹੋਊਗਾ?
ਦੁੱਧ ਨੇ ਦੂਜੇ ਸੂਏ ਵੀ ਬਾਰਾਂ ਲੀਟਰ।
ਬਾਰਾਂ ਲੀਟਰ।
ਮੁੱਲ ਕਿੰਨਾ ਕਰਦਾ ਬਾਈ? ਮੁੱਲ ਮੁੱਲ ਇੱਕ ਲੱਖ ਚਾਲੀ ਹਜ਼ਾਰ। ਬਾਕੀ ਚਵਾਈ ਚਵਾਈ ਦੀ ਪੂਰੀ ਓਕੇ?
ਹਾਂ ਵੀਰੇ, ਇੱਕ ਨੰਬਰ।
ਠੀਕ ਆ। ਲੈ ਮਿੱਤਰੋ, ਕਰ ਲਿਓ ਬਾਈ ਨਾਲ ਕੰਟੈਕਟ। ਪਿੰਡ ਕਿਹੜਾ ਯਾਰ ਆਪਣਾ? ਮਾਜਵਾ। ਇੱਕ ਤੁਹਾਨੂੰ ਹੋਰ ਦਿਖਾਉਣ ਲੱਗਿਆਂਗੇ ਅੱਜ ਆਪਾਂ, ਪੂਰੀ ਡਬਲ ਆ ਗਈ, ਕੱਦ ਕਾਠ ਦੀ ਪੂਰੀ ਖੜੀ ਮੜਾ ਜਿਹਾ ਕੋਲੇ। ਆਹ ਦੇਖੋ ਬਾਈ, ਕੱਦ ਕਾਠ ਪੂਰਾ ਹੈਗਾ। ਧਨੌਲੇ ਮੰਡੀ ਸਾਰਿਆਂ ਨਾਲੋਂ ਉੱਚੀ ਮੱਝ ਹੋਊਗੀ ਮੇਰੇ ਹਿਸਾਬ ਨਾਲ। ਤੇ ਬਾਕੀ ਆਪਾਂ ਬਾਈਆਂ ਨੂੰ ਕਹਿੰਦੇ ਆਗੇ, ਗੱਲਬਾਤ ਪੁੱਛਦੇ ਆਗੇ ਕਿਵੇਂ ਸੂਏ ਆਗੀ ਸਾਰੀ ਗੱਲਬਾਤ। ਬਾਈ ਇਹਨੂੰ ਪਹਿਲਾਂ ਖੋਲੋ। ਲੈ ਮਿੱਤਰੋ, ਪੂਰੀ ਸ਼ਕੀਨ ਝੋਟੀ ਆ ਗਈ ਤੇ ਪੂਰੀ ਬਾਈ ਲੰਮੀ ਲੰਮੀ ਵੇਲ ਵਾਲੀ ਆ, ਪੂਰੀ ਡਬਲ ਮੱਝ।
ਇਹਨੂੰ ਤੇ ਚੜਾ ਦਈਏ।
ਮੋੜ ਲਾ ਬਾਈ, ਮੋੜ ਲਾ। ਬਹੁਤ ਉੱਚਾ ਕੱਦ ਕਾਠ ਆ ਬਾਈ। ਤੇ ਕਰਦੇ ਆਪਾਂ ਬਾਈਆਂ ਨਾਲ ਗੱਲਬਾਤ। ਕਿਵੇਂ ਸੂਏ ਆ ਬਾਈ ਇਹ?
ਇਹ ਜੀ ਤੀਜੇ ਸੂਗੀ।
ਤੀਜੇ ਸੂਣਾ ਹਜੇ ਨੇ?
ਹਾਂ, ਤੀਜੇ ਨਾ, ਤੀਜੇ ਸੂਈ ਹੋਈ ਆ।
ਤੀਜੇ ਸੂਈ ਹੋਈ ਆ।
ਹਾਂ।
ਅੱਛਾ, ਮਗਰ ਕੀ ਆ ਬਾਈ ਇਹਦੇ?
ਤੋ ਮੰਗ ਰਹੇ ਇਹਦੇ ਕੱਟਾ।
ਮਗਰ ਇਹਦੇ ਕੱਟਾ ਗਾ। ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਟਾ, ਹਾਂ। ਇਹਨੂੰ ਸੂਈ ਨੂੰ ਹੋ ਗਏ ਅੱਠ ਨੌਂ ਦਿਨ।
ਅੱਠ ਨੌ ਦਿਨ।
ਹਾਂ, ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਹੈ।
ਠੀਕ। ਸੋਲਾਂ ਕਿਲੋ ਦੁੱਧ ਤਿਆਰ ਆ,
ਹਾਂ, ਦੁੱਧ ਦੇਣਾ ਵੀਹ ਪਲੱਸ।
ਵੀਹ ਪਲੱਸ। ਠੀਕ ਆ। ਬਾਕੀ ਤਾਂ ਖਰਾਕ ਦੇ ਸਾਰੇ ਆ।
ਹਾਂ, ਬਾਕੀ ਤਾਂ ਖੁਰਾਕ ਦੇ ਸਾਰੇ ਆ, ਪਾਊਗਾ ਫੇਰ ਹੀ ਕੱਢੂ।
ਚਵਾਈ ਚਬੂਈ ਕਿਵੇਂ ਆ ਬਾਈ?
ਹਾਂਜੀ, ਚਵਾਈ ਪੋਲੀ ਹੈ ਪੂਰੀ, ਡਬਲ ਧਾਰ ਹੈ, ਸਿਗਟਾਂ ਵਰਗੀ ਧਾਰ ਆਂਦੀ ਹੈ।
ਚਵਾਈ ਚਬੂਈ ਬੋਲੀ ਆ ਪੂਰੀ? ਕਾਹਦੇ ਵਰਗੀ?
ਡਬਲ ਧਾਰਾ ਵਾ, ਸਿਗਟਾਂ ਵਰਗੀ ਧਾਰ ਆਂਦੀ ਹੈ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ।
ਹਾਂ, ਦੋ ਬਾਲਟੀਆਂ ਭਰਨ ਵਾਲੀ ਹੈ।
ਮੁੱਲ ਕਿੰਨਾ ਕਰਦਾ ਬਾਈ?
ਮੁੱਲ ਦਾ ਸਵਾ ਚਾਰ ਲੱਖ ਰੁਪਏ ਜੀ।
ਸਵਾ ਚਾਰ ਲੱਖ ਰੁਪਏ। ਲੈ ਮਿੱਤਰੋ, ਪੂਰੀ ਉੱਚੇ ਕੱਦ ਕਾਠ ਨਹੀਂ ਹੈਗੀ ਹੈ ਕਿ ਸਵਾ ਚਾਰ ਲੱਖ ਰੁਪਏ ਬਾਈ ਮੁੱਲ ਕਰਦਾਗਾ। ਤੇ ਪੂਰਾ ਉਰੇ ਮੇਲਾ ਲੱਗ ਹੈਗਾ ਇਸ ਮੈਚ ਨੂੰ ਦੇਖਣ ਵਾਸਤੇ। ਬਾਕੀ ਆਪਾਂ ਪੁੱਛਦੇ ਹਾਂ, ਬਾਕੀ ਥੋੜਾ ਘਣਾ ਮਾਨ ਤਾਨ।
ਹਾਂ, ਮਾਨਤਾ ਨਾ ਹੋ ਜੂ ਮੌਕੇ ਤੇ।
ਠੀਕ ਆ, ਮਾਨ ਤਾਨ ਤਾਂ ਆਪਾਂ ਕਰਾ ਦਾਂਗੇ ਬਾਈ ਤੋਂ। ਠੀਕ ਆ ਬਾਈ, ਧੰਨਵਾਦ। ਮਿੱਤਰੋ, ਇੱਕ ਤੁਹਾਨੂੰ ਹੋਰ ਦਿਖਾਉਣ ਲੱਗਿਆਂਗੇ ਮੱਝ, ਤੇ ਚੈੱਕ ਕਰ ਲਓ ਪੂਰੀ ਡਿਟੇਲ ਇਹਦੀ, ਤੁਹਾਨੂੰ ਪੁੱਛ ਕੇ ਦੱਸਾਂਗੇ। ਤੇ ਸਤਿ ਸ਼੍ਰੀ ਅਕਾਲ ਬਾਈ। ਤੇ ਕਿੰਨੇ ਸੂਏ ਆ ਬਾਈ ਇਹ? ਚੌਥੇ ਸੂਏ?
ਹਾਂ, ਚੌਥੇ ਸੂਈ ਆ।
ਅੱਛਾ, ਤੀਜੇ ਸੂਏ ਕਿੰਨਾ ਦੁੱਧ ਸੀਗਾ?
ਤੀਜੇ ਥਿਆਂ ਗਿਆਰਾਂ ਲੀਟਰ।
ਗਿਆਰਾਂ। ਹੁਣ ਬਾਈ ਇਹਦੇ ਹਲੇ ਬਾਰਾਂ ਤਿਆਰ ਹੈਗਾ।
ਹੁਣ ਬਾਰਾਂ ਤਿਆਰ ਆ।
ਅੱਛਾ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਵੀਹ ਦਿਨ ਹੋ ਗਏ।
ਵੀਹ। ਮਗਰ ਬਾਈ ਇਹਦੇ?
ਕੱਚੀ ਹੈ।
ਆ ਕੱਚੀ ਆ।
ਮਗਰ ਇਹਦੇ ਮਿੱਤਰੋ ਕੱਟੀ ਹੈਗੀ। ਮੁੱਲ ਕਿੰਨਾ ਕਰਦਾ ਬਾਈ?
ਮੁੱਲ ਇੱਕ ਤੀਹ ਹੈ ਵੀ।
ਇੱਕ ਲੱਖ ਤੀਹ ਹਜ਼ਾਰ ਰੁਪਇਆ। ਬਾਕੀ ਮੌਕੇ ਥੋੜਾ ਘਣਾ ਮਾਨ ਤਾਨ।
ਹਾਂ, ਹੋ ਗਿਆ ਮਾਨ।
ਠੀਕ ਆ।
ਚਵਾਈ ਚਬੂਈ ਕਿਵੇਂ ਆ ਬਾਈ ਇਹਦੀ? ਚਵਾਈ ਚਬੂਈ ਕਿਵੇਂ ਆ?
ਜਮਾ ਪੂਰੀ ਓਕੇ ਵੀਰੇ।
ਜਿਵੇਂ ਮਰਜ਼ੀ ਤੂੰ ਜਾਏ, ਦਵਾਈ ਬੁੜੀਆਂ ਵੀ ਕੋਈ ਪੰਦਰਾਂ ਕਿੱਲੇ ਬਾਕੀ ਦਾ ਮੂੰਹ ਛੱਡ।
ਅੱਛਾ, ਠੀਕ ਆ, ਮਤਲਬ ਸੀਲ ਪੂਰੀ ਹੈਗੀ।
ਇਹੋ ਜਿਹੀ ਚੀਜ਼ ਆਪਣੀ ਚਾਹੀ ਫੁੱਲ ਗਾਰੰਟੀ ਹੈ ਜੇ ਕੋਈ ਆਏ ਹੋ।
ਠੀਕ ਆ, ਠੀਕ ਆ, ਗਾਰੰਟੀ ਪੂਰੀ ਆ।
ਉਹ ਤਾਂ ਵਧੂ ਵੀ ਆਏ ਵੀ ਅੱਜ ਸੇਵਾ ਦਾ ਕਰ ਸਾਡੇ ਕੋਲ ਸੇਵਾ ਬਣੀ।
ਹਾਂ ਜੀ ਹਾਂ, ਸੇਵਾ ਨਹੀਂ ਹੁੰਦੀ ਹੁੰਦੀ ਹੈ।
ਤੋਰੀ ਤੋਰੀ ਹੈ ਬਾਈ, ਤੋਰੀ ਹੈ।
ਰਹਿ ਆਏ ਨੇ ਭਾਈ ਚੌਦਾਂ ਪੰਦਰਾਂ ਲੀਟਰ ਕੱਢੂ ਇਹ।
ਹਾਂ ਹਾਂ, ਤੋਰ ਮੜੀ ਜੀ ਬਾਈ। ਠੀਕ ਆ, ਬਾਕੀ ਆਹ ਖੁਰਾਕ ਦੇ ਵੀ ਸਾਰੇ ਹੁੰਦਾ ਜੀ।
ਹੁਣ ਸਾਡੇ ਕੋਲ ਕਿੰਨੀ ਕੁ ਪਹੁੰਚ ਆਉਂਦੀ ਕੀ ਆ।
ਹਾਂ ਜੀ ਹਾਂ, ਇਹ ਤਾਂ ਗੱਲ ਹੈਗੀ ਹੈ ਜੀ। ਮਤਲਬ ਦੇਖ ਲਓ ਥਣ ਕੁਆਲਿਟੀ ਤੁਸੀਂ, ਪੂਰਾ ਵੱਡਾ ਚੱਡਾ ਲੱਗਿਆ ਹੋਇਆ। ਬਸ ਬਾਈ ਮੋੜ ਲੈ। ਬਾਕੀ ਤਾਂ ਖੁਰਾਕ ਦੇ ਸਾਰੀ ਹੁੰਦਾ ਜੀ ਪਸ਼ੂ ਦਾ।
ਬਾਕੀ ਦਾ ਕੋਈ ਅੱਜ ਨੂੰ ਆਇਆ ਹੁੰਦਾ ਵੀ ਲਾਰੀ ਮਿਸਤਰੀਆਂ ਨਾਲ ਕੰਮ ਕਰਦੇ, ਰਾਤ ਹਨੇਰੇ ਹੋਏ ਸੀਮੈਂਟ ਤੋਂ ਬਾਅਦ ਰਾਏ
ਹਾਂ ਹਾਂ।
ਇੱਧਰ ਵੀ ਬੰਨ
ਬਣ ਗਈ ਆ ਕੇ ਚੋਈ ਆ।
ਅੱਛਾ, ਠੀਕ ਆ ਜੀ।
ਓਕੇ ਬਾਈ, ਕੋਈ ਨੁਕਸ ਨਹੀਂ ਹੈਗਾ ਯਾਰ।
ਠੀਕ ਆ।
ਦੋ ਤਿੰਨ ਗਾਈਆਂ ਦੀਆਂ ਬੁੜੀਆਂ ਤੋਂ ਚਵਾ ਹੋਣੀ ਹੁੰਦੀ ਆ, ਰਾਤ ਵੀ ਆ ਕੇ ਚੋਈ ਦੀ ਆ।
ਅੱਛਾ ਜੀ, ਠੀਕ ਆ, ਠੀਕ ਆ। ਲੈ ਮਿੱਤਰੋ, ਚੈੱਕ ਕਰ ਲਓ।
ਐ ਨੁਕਸ ਨਹੀਂ ਭੋਰਾ ਵੀ ਨਾ ਇਹ ਯਾਦ ਰੱਖਿਆ ਜਾਂਦੇ।
ਮੁੱਲ ਕਿੰਨਾ ਕਰਿਆ ਬਾਈ?
ਫੁੱਲ ਇੱਕ ਦੀ ਵੀਰੇ।
ਇੱਕ ਲੱਖ ਤੀਹ ਹਜ਼ਾਰ। ਠੀਕ ਆ ਬਾਈ, ਜੈ ਜੈ ਬਾਈ ਮੁੱਲ ਕਰ।
ਹਜੇ ਨੇ ਵਧਣੇ ਆ, ਘਟਦੀ ਨਹੀਂ।
ਹਾਂ ਹਾਂ ਜੀ, ਮੱਝੋਂ ਵੀ।
ਸੇਵਾ ਦੇ ਸਾਰੇ ਹਨਾ, ਸਾਡੇ ਕੋਲ ਨਹੀਂ ਸੇਵਾ ਨਹੀਂ ਤੇਰੇ ਕੋਲ
ਹਾਂ ਹਾਂ ਜੀ ਹਾਂ, ਵੱਡੀ ਮੱਝ ਆ ਬਾਕੀ।
ਦਿਹਾੜੀ ਵਾਲਾ ਬੰਦਾ ਕਿੰਨਾ ਕੁਛ ਪਾ ਲੂ, ਉਹਨਾਂ ਕੀ ਪਾ ਲੈ।
ਹਾਂ ਜੀ ਹਾਂ।
ਹੁਣੇ ਮੈਂ ਤੈਨੂੰ ਦੀ ਆ ਤੇ ਦੁੱਧ ਵਾਲੇ ਕੋਲ ਬਾਕੀ ਰਾਤ ਵਾਲੇ ਕੋਲ ਕਿੰਨਾ ਮਰਜ਼ੀ ਕਰ ਲੈ, ਉਹਦਾ ਪੰਦਰਾਂ ਦਿਨ ਖੜ ਜੂ।
ਹਾਂ, ਕਿੰਨਾ ਮਰਜ਼ੀ ਕੱਢ ਲਈ ਜੀ। ਹਾਂ ਜੀ ਹਾਂ, ਠੀਕ ਹੈ ਜੀ। ਅੱਗੇ ਕਰ ਦਿਆਂਗੇ ਆਪਾਂ ਬਾਈ ਨਾਲ ਗੱਲਬਾਤ। ਤੇ ਬਾਈ ਨੂੰ ਮਾੜਾ ਜਿਹਾ ਖੋਲ ਕੇ ਗੇੜਾ ਦਵਾਏਗਾ।
ਆ ਖੋਲਿਆ ਜੀ।
ਤੇ ਕਿੰਨੇ ਸੂਏ ਬਾਈ ਹੈ?
ਦੂਜੇ ਬਾਈ।
ਦੂਜੇ ਸੂਏ। ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਅੱਜ ਵੀਹ ਦਿਨ ਹੋ ਗਏ ਬਾਈ।
ਅੱਜ ਵੀਹ ਦਿਨ।
ਉਹ ਕੱਟੀ ਆ।
ਉਹ ਕੱਟੀ ਆ?
ਹਾਂ ਬਾਈ।
ਕੱਟੀ
ਹਾਂ ਬਾਈ।
ਮੋੜ ਦੇ। ਲੈ ਮਿੱਤਰੋ, ਹਾਂ ਲੇਵਾ ਤੁਸੀਂ ਚੈੱਕ ਕਰ ਲਓ। ਕਰ ਦਿਆਂਗੇ ਬਾਈ ਨਾਲ ਗੱਲਬਾਤ। ਤੇ ਮਗਰ ਇਹਦੇ ਬਾਈ ਕੱਟੀ ਆ। ਦੁੱਧ ਕਿੰਨਾ ਬਾਈ ਹਲੇ?
ਹਾਂ ਬਾਈ, ਦੁੱਧ ਦਸ ਕਿਲੋ ਬਾਈ।
ਦੁੱਧ ਇਹਦੇ ਥੱਲੇ ਦਸ ਕਿਲੋ।
ਹਾਂ ਬਾਈ।
ਤੇ ਬਾਈ ਮੁੱਲ ਕਿੰਨਾ ਕਰਦੇ ਇਹਦਾ?
ਮੁੱਲ ਇੱਕ ਵੀਹ ਬਾਈ।
ਇੱਕ ਲੱਖ ਵੀਹ ਹਜ਼ਾਰ।
ਹਾਂ ਬਾਈ, ਹੋ ਜੂ ਬਾਈ।
ਬਾਕੀ ਮੌਕੇ ਤੇ ਮਾਨਤਾਨ। ਅੱਛਾ, ਚਵਾਈ ਚੂਈ ਕਿਵੇਂ ਬਾਈ?
ਬੋਲਦੀ ਆ ਬਾਈ ਜਮਾ।
ਪੂਰੀ ਵਧੀਆ।
ਜਮਾ ਬਾਈ।
ਲੈ ਮਿੱਤਰੋ, ਤੁਸੀਂ ਮੂੰਹ ਚੈੱਕ ਕਰ ਲਓ। ਕਿਹੜਾ ਮੁੰਡਾ?
ਆਹੀ ਆ ਬਾਈ ਲੋਗੋ ਧਨੌਲਾ।
ਲੈ ਯਾਰ, ਲੋਕਲ ਹੀ ਆ। ਠੀਕ ਆ ਬਾਈ। ਤੇ ਇੱਕ ਬਾਈ ਕੋਲੇ ਹੋਰ ਮੱਝ ਖੜੀ ਹੈਗੀ। ਠੀਕ। ਇਹ ਬਾਈ ਸੂਣ ਵਾਲੀ ਆ?
ਹਾਂ ਬਾਈ।
ਅੱਛਾ, ਨਾ ਕੋਈ ਨਾ, ਤਾਂ ਖੜੀ ਰਹਿਣ ਦੇ, ਖੜੀ ਰਹਿਣ ਦੇ, ਤਾਂ ਇੱਥੇ ਦਿਖਦਾ ਸਾਰਾ ਕੁਛ।
ਹਾਂ, ਵਧੀਆ।
ਬਾਕੀ ਤੁਸੀਂ ਥਣ ਲੇਵਾ ਚੈੱਕ ਕਰ ਲਓ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ। ਤੇ ਕਿੰਨੇ ਦਿਨ ਲਊ ਬਾਈ ਇਹ?
ਇਹ ਲੈ ਜੂ ਬਈ ਸੱਤ ਅੱਠ ਦਿਨ।
ਸੱਤ ਅੱਠ ਦਿਨ। ਕਿੰਨੇ ਸੂਏ ਇਹ?
ਇਹ ਤੀਜੇ ਬਈ।
ਤੀਜੇ ਸੂਏ ਹੁਣ ਸੂਣਾ ਇਹਨੇ।
ਹਾਂ ਬਈ।
ਠੀਕ ਆ। ਤੇ ਦੂਜੇ ਸੂਏ ਕਿੰਨਾ ਕਦੋਂ ਤੁਸੀਂ ਬਈ?
ਦੋ ਹਜ਼ਾਰ ਬਾਰਾਂ ਕਿਲੋ ਬਈ।
ਬਾਰਾਂ।
ਹਾਂ ਬਈ।
ਠੀਕ। ਇਹਦਾ ਮੁੱਲ ਕਿੰਨਾ ਕਰਦਾ ਬਾਈ?
ਇੱਕ ਦੀ ਤੀਹ ਹਜ਼ਾਰ ਬਈ।
ਇੱਕ ਲੱਖ ਤੀਹ ਹਜ਼ਾਰ ਰੁਪਏ। ਬਾਕੀ ਮੌਕੇ ਥੋੜਾ ਘਣਾ ਮਾਨ ਤਾਨ।
ਮਾਨਦਾਨ ਹੋ ਜੂ ਬਈ।
ਠੀਕ। ਬਾਕੀ ਤੁਸੀਂ ਚੈੱਕ ਕਰ ਲਓ ਬਾਈ, ਪੂਰੀ ਲਵਲ ਮੱਝ ਆ ਕੀ, ਪੂਰੀ ਰਾਜੀ ਮੱਝ ਆ ਪੂਰੀ। ਠੀਕ ਆ ਬਾਈ। ਮਿੱਤਰ, ਇੱਕ ਤੁਹਾਨੂੰ ਹੋਰ ਮੱਝ ਦਿਖਾਉਣੇ ਆਗੇ ਤੇ ਕਰਦੇ ਆ ਬਾਈ ਨਾਲ ਗੱਲਬਾਤ। ਝੋਟੀ ਆ ਗਈ। ਤੇ ਬਈ ਕਿੰਨੇ ਸੂਏ ਆ ਬਾਈ ਇਹ?
ਪਹਿਲੂਣ ਹੈ ਵੀਰੇ।
ਪਹਿਲੇ ਸੂਏ।
ਹਾਂ, ਪਹਿਲੂਣ ਪਹਿਲੇ।
ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਪੰਦਰਾਂ ਅਠਾਰਾਂ ਦਿਨ ਹੋਏ ਵੀਰੇ।
ਪੰਦਰਾਂ ਸੋਲਾਂ ਦਿਨ ਹੈ। ਤੇ ਮਗਰ ਇਹਦੇ ਬਾਈ?
ਕੱਟਾ ਵੀਰੇ।
ਮਗਰ ਇਹਦੇ ਕੱਟਾ ਗਾ। ਤੇ ਦੁੱਧ ਕਿੰਨਾ ਹੋਊ ਬਾਈ ਇਹ?
ਦੁੱਧ ਹੈਗਾ ਬਾਈ ਦਸ ਬਾਰਾਂ ਲੀਟਰ, ਗਿਆਰਾਂ ਬਾਰਾਂ, ਹਾਂ, ਗਿਆਰਾਂ ਬਾਰਾਂ ਲੀਟਰ।
ਦਸ ਬਾਰਾਂ, ਗਿਆਰਾਂ ਬਾਰਾਂ ਲੀਟਰ ਬਾਈ ਦੁੱਧ ਹੈਗਾ। ਬਾਈ ਚਵਾਈ ਚਬੂਈ ਕਿਵੇਂ ਆ?
ਵੀਰੇ ਓਕੇ ਹੈ ਵੀਰੇ, ਜਮਾ ਪੂਰੀ ਓਕੇ ਹੈ ਵੀਰੇ।
ਜਮਾਂ ਪੂਰੀ ਓਕੇ ਆ। ਅੱਛਾ, ਮੁੱਲ ਕਿੰਨਾ ਕਰਦਾ?
ਮੁੱਲ ਇੱਕ ਦਸ ਵੀਰੇ।
ਇੱਕ ਲੱਖ ਦਸ ਹਜ਼ਾਰ।
ਹਾਂ ਹਾਂ, ਮੌਕੇ ਤੇ ਕਰਦੇ ਆਂ।
ਬਾਕੀ ਮੌਕੇ ਤੇ ਥੋੜਾ ਘਣਾ। ਠੀਕ ਮਿੱਤਰੋ, ਚੈੱਕ ਕਰ। ਠੀਕ ਆ ਬਾਈ। ਤੇ ਮਿੱਤਰੋ, ਧਨੌਲਾ ਮੰਡੀ ਤੇ ਖੜੇ ਸੀਗੇ ਤੇ ਕਿਸੇ ਨੂੰ ਹੋਰ ਦਿਖਾਉਣੇ ਹੈਗੇ ਝੋਟੀ ਆਪਾਂ। ਤੇ ਥਣ ਲੇਵਾ ਤੁਸੀਂ ਚੈੱਕ ਕਰ ਲਓ। ਤੇ ਬਾਕੀ ਆਪਾਂ ਕਰਦੇ ਆਂਗੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ?
ਸਤਿ ਸ੍ਰੀ ਅਕਾਲ। ਮੇਰਾ ਨਾਮ ਪਟਵਾਰੀ ਕਹਿੰਦੇ ਵੀਰੇ।
ਅੱਛਾ ਅੱਛਾ ਬਾਈ। ਤੇ ਕਹਿ ਨਗ ਲੈ ਗਿਆ ਬਾਈ?
ਦੋ ਆ।
ਅੱਛਾ, ਤੇ ਇਹਦੀ ਕੀ ਡਿਟੇਲ ਆ ਬਾਈ?
ਹੂੰ।
ਕਿੰਨੇ ਸੂਏ ਹੈ?
ਇਹ ਦੂਜੇ ਸੂਏ ਵੀਰੇ।
ਦੂਜੇ ਸੂਏ ਹੁਣ ਸੂਈ ਹੋਈ ਆ।
ਹਾਂ, ਸੂਈ ਹੈ।
ਅੱਛਾ, ਮਗਰ ਇਹਦੇ ਬਾਈ? ਮਗਰ ਕੀ ਇਹਦੇ?
ਮਗਰ ਕੱਟਾ।
ਮਗਰ ਇਹਦੇ ਮਿੱਤਰੋ ਕੱਟਾ ਗਾ।
ਹਾਂ।
ਦੁੱਧ ਕਿੰਨਾ ਬਈ ਇਹ?
ਦੁੱਧ ਦੇ ਥੱਲੇ ਵੀਰੇ ਬਾਰਾਂ ਕਿਲੋ।
ਬਾਰਾਂ ਕਿਲੋ।
ਬਾਰਾਂ।
ਠੀਕ ਹੈ। ਕਹਿ ਦਿਨਾਂ ਸੂਈ ਦੱਸਿਆ?
ਦਸ ਕੁ ਦਿਨ ਹੋ ਗਏ।
ਦਸ ਕੁ ਦਿਨ ਹੋਏ ਨੇ।
ਹਾਂ।
ਠੀਕ ਆ। ਮੁੱਲ ਕਿੰਨਾ ਕਰਦਾ ਬਾਈ ਇਹਦਾ?
ਇਹਦਾ ਮੁੱਲ ਤਾਂ ਵੀਰੇ ਆਪਾਂ ਇੱਕ ਤੀਹ ਕਰਦੇ ਆ, ਸਵਾ ਦੀ ਝੋਟੀ ਦੇਵਾਂਗੇ।
ਹਾਂ, ਠੀਕ ਆ।
ਹਾਂ।
ਹਾਂ ਨਾ ਬਈ, ਸਵਾ ਦੀ ਆ। ਬਾਕੀ ਤੁਸੀਂ ਚੈੱਕ ਕਰ ਲਓ, ਲੇਬਲ ਲੂਆ ਪੂਰਾ ਵਧੀਆ ਹੈਗਾ। ਤੇ ਇਹਦੀ ਕੀ ਡਿਟੇਲ ਆ ਬਾਈ?
ਉਹ ਆਪਣੇ ਕੋਲ ਤੀਏ ਸੂਏ ਸੂਈ ਹੈ ਵੀਰੇ, ਤੀਏ ਸੂਏ
ਹੈ ਤੀਜੇ ਸੂਏ ਸੂਣਾ ਉਹਨੇ, ਸੂਈ ਹੋਈ ਆ।
ਸੂਈ ਹੋਈ ਆ। ਹਾਂ ਹਾਂ
ਅੱਛਾ ਅੱਛਾ। ਮਗਰ ਉਹਦੇ ਬਾਈ ਕੱਟਾ ਗਾ?
ਹਾਂ, ਉਹਦੇ ਮਗਰ ਕੱਟਾ ਹੀ ਆ।
ਮਗਰ ਉਹਦੇ ਕੱਟਾ ਗਾ। ਤੇ ਇਹ ਥੱਲੇ ਕਿੰਨਾ ਦੁੱਧ ਆ ਬਾਈ?
ਇਹਦੇ ਥੱਲੇ ਦੁੱਧ ਹੈਗਾ ਪੰਦਰਾਂ ਲੀਟਰ।
ਕਿੰਨਾ?
ਪੰਦਰਾਂ ਕਿਲੋ।
ਪੰਦਰਾਂ ਲੀਟਰ।
ਹਾਂ।
ਠੀਕ ਆ। ਲੈ ਮਿੱਤਰੋ, ਪੰਦਰਾਂ ਲੀਟਰ ਦੁੱਧ ਇਹਦੇ ਥੱਲੇ ਤਿਆਰ ਹੈਗਾ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਵੀਰੇ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਇਹਨੂੰ ਹੋ ਗਏ।
ਹਾਂ।
ਤੇ ਚਵਾਈ ਚਬੂਈ ਓਕੇ ਜਮਾ?
ਹਾਂ।
ਪੋਲੀ ਜਮਾ। ਉਹ ਮੁੰਡਾ ਦੱਸਦਾ, ਕਹਿੰਦਾ ਪੂਰੀ ਪੋਲੀ ਆ ਬਾਈ।
ਹਾਂ।
ਤੇ ਮੁੱਲ ਇਹਦਾ ਮੁੱਲ ਕੀ ਕਰਦਾ ਬਾਈ ਪਰਾਲੀ ਦਾ?
ਇਹਦਾ ਵੀਰੇ ਇੱਕ ਚਾਲੀ।
ਇੱਕ ਲੱਖ ਚਾਲੀ।
ਚਾਲੀ।
ਬਾਕੀ ਥੋੜਾ ਜਿਹਾ ਮਾਨ ਤਾਨ ਕਰ ਦੂ ਬਾਈ।
ਹਾਂ ਜੀ, ਕਰਦੇ ਨੇ ਮੌਕੇ ਤੇ।
ਠੀਕ। ਲੈ ਮਿੱਤਰੋ, ਬਾਈ ਦਾ ਨਾਂ ਪਟਵਾਰੀ ਬਾਈ?
ਪਟਵਾਰੀ ਹੈ।
ਪਟਵਾਰੀ। ਨਾਲ ਬਈ ਆਹ ਮੁੰਡਾ।
ਇਹ ਬੱਚਾ ਆਪਣਾ।
ਠੀਕ ਹੈ ਠੀਕ।
ਹਾਂ।
ਇਹਦਾ ਨਾਂ ਕੀ ਹੈਗਾ?
ਇਹਦਾ ਨਾਂ ਸੁਲਤਾਨ ਆ।
ਸੁਲਤਾਨ।
ਹਾਂ।
ਠੀਕ।
ਠੀਕ ਹੈ ਬਾਈ, ਠੀਕ ਹੈ। ਮਿੱਤਰੋ, ਇੱਕ ਤੁਹਾਨੂੰ ਹੋਰ ਦਿਖਾਉਣ ਲੱਗਿਆਂਗੇ ਝੋਟੀ ਪੂਰੀ ਟਾਵਰ ਪੂਰੀ ਮੱਝ ਆ ਗਈ ਤੇ
ਫੁੱਲ ਗਾਂ ਫੁੱਲ ਫੁੱਲ ਬੱਲੇ
ਸਿੰਗ ਸੁੰਗ ਦੀ ਕੁਆਲਿਟੀ ਪੂਰੀ ਓਕੇ ਆ ਕਿ ਕੁੰਡੀ ਆ ਪੂਰੀ। ਮੂਹਰੋਂ ਫੇਸ ਬਿਊਟੀ ਚੈੱਕ ਕਰ ਲਓ, ਪੂਰੀ ਸ਼ਕੀਨ ਝੋਟੀ ਹੈਗੀ। ਤੇ ਆਪਾਂ ਤੁਹਾਡੇ ਨਾਲ ਬਾਕੀ ਦੇਖੋ ਮਿੱਤਰੋ, ਪੂਰੀ ਡਬਲ ਮੱਝ ਆ ਗਈ। ਤੇ ਉਹਨਾਂ ਦੇ ਬਸ
ਬੰਨ ਦੇ, ਬੰਨ ਦੇ, ਬੰਨ ਦੇ।
ਤੇ ਧਨੌਲੇ ਮੰਡੀ ਸਾਰਿਆਂ ਨਾਲੋਂ ਵੱਡੀ ਮੱਝ ਹੋਊਗੀ ਇਹ, ਜਦੋਂ ਤੱਕ ਆਪਾਂ ਦੇਖਦੇ ਆਏ ਆਂਗੇ। ਤੇ ਕਰਦੇ ਆਂਗੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਤੇ ਕੀ ਨਾਮ ਹੈ ਬਾਈ ਆਪਣਾ?
ਜੀਤ ਸਿੰਘ ਆ ਬਾਈ।
ਗੁਰਜੀਤ?
ਜੀਤ ਸਿੰਘ।
ਜੀਤ, ਠੀਕ ਆ। ਕਿੰਨੇ ਸੂਏ ਜੀ ਇਹ ਮੈਸਾਂ?
ਦੂਜੇ ਸੂਏ।
ਦੂਜੇ ਸੂਏ ਆ, ਹੁਣ ਸੂਈ ਹੈਗੀ। ਠੀਕ ਆ। ਮਗਰ ਇਹਦੇ ਕੀ ਹੈ ਜੀ?
ਹੈ?
ਮਗਰ ਇਹਦੇ ਆਹਗਾ, ਮਗਰ ਇਹਦੇ ਕੱਟਾ ਗਾ।
ਕੱਟਾ।
ਤੇ ਦੁੱਧ ਕਿੰਨਾ ਜੀ ਇਸ ਟਾਈਮ?
ਸੌ ਲੀਟਰ।
ਸੋਲਾਂ ਲੀਟਰ, ਠੀਕ ਆ।
ਮੈਂ ਜੋਕ ਕੇ ਲੈਵੇ ਬੰਦਾ ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ, ਠੀਕ ਆ। ਜੋਕ ਕੇ ਲਾ ਲਓ ਭਾਵੇਂ ਚੋ ਕੇ ਕਿੰਨਾ ਵਾਰੀ ਹੈ।
ਆਓ ਜੋਕ ਕੇ ਲਵੇ ਭਾਵੇਂ।
ਠੀਕ ਆ। ਸੋਲਾਂ ਲੀਟਰ ਮਿੱਤਰੋ ਦੁੱਧ ਤਿਆਰ ਆ। ਚਬਾਈ ਚਬੂਈ ਕਿਵੇਂ ਆ ਜੀ?
ਬਾਈ ਪੂਰੀ ਓਕੇ ਹੈ।
ਪੂਰੀ ਓਕੇ ਆ।
ਪੂਰੇ।
ਮੁੱਲ ਕਿੰਨਾ ਕਰਦੇ ਹੋ ਜੀ?
ਮੁੱਲ ਕਰਦੇ ਇੱਕ ਇੱਕ ਸੱਤਰ।
ਇੱਕ ਲੱਖ ਸੱਤਰ ਹਜ਼ਾਰ। ਬਾਕੀ ਥੋੜਾ ਜਿਹਾ ਮੌਕੇ ਤੇ ਮਾਨ ਤਾਨ ਉਹ ਕਰ ਦੋਗੇ।
ਉਹ ਤਾਂ ਹੋ ਜੂ, ਉਹ ਹੋ ਜੂ। ਅਸ
ਠੀਕ ਆ। ਲੈ ਮਿੱਤਰੋ, ਕਿਹੜਾ ਪਿੰਡ ਆ?
ਭੈਣ ਜੱਸਾ।
ਭੈਣੀ ਬਾਗਾ, ਭੈਣੀ ਜੱਸਾ।
ਜੱਸਾ।
ਲੈ ਮਿੱਤਰੋ, ਠੀਕ ਹੈ ਜੀ, ਧੰਨਵਾਦ। ਤਾਂ ਅੱਜ ਆਪਾਂ ਖੜੇ ਹਾਂ ਧਨੌਲੇ ਮੰਡੀ ਤੇ, ਤੇ ਤੁਹਾਨੂੰ ਇੱਕ ਦਿਖਾਉਣ ਲੱਗੇ ਆਂਗੇ ਸਾਹਣ ਪੂਰਾ। ਲੈ ਮਿੱਤਰੋ, ਪੂਰਾ ਡਬਲ ਸਾਹਣ ਹੈਗਾ, ਬਾਕੀ ਚੰਗੀ ਖੁਰਾਕ ਨਾਲ ਪਲਿਆ ਹੋਇਆ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਤੇ ਕਿੰਨੇ ਬਾਈ ਹੱਚ ਕੋਈ ਆ ਗਿਆ ਸੀ?
ਐਸਾ
ਕੈ ਸਾਲਾਂ ਦਾ ਇਹ?
ਇਹ ਸਾਢੇ ਤਿੰਨ ਸਾਲ।
ਸਾਢੇ ਤਿੰਨ ਸਾਲ ਦਾ ਜੀ। ਅੱਛਾ ਜੀ, ਕਿਹੜੇ ਦਾ ਜੀ ਇਹ ਬੱਚਾ?
ਇਲਾਜ
ਜਗਰਾਏ ਦਾ। ਅੱਛਾ, ਤੇ ਇਹਦੀ ਮਾਂ ਦਾ ਜੀ ਦੁੱਧ ਕਿੰਨਾ ਉਹਦਾ ਰਿਕਾਰਡ ਆ?
ਇਹਦਾ ਇਹਦਾ ਸਤਾਰਾਂ ਲੀਟਰ।
ਇਹਦੀ ਮਾਂ ਦਾ ਦੁੱਧ ਹੈਗਾ ਸੀ ਮਿੱਤਰੋ ਸਤਾਰਾਂ ਲੀਟਰ ਹੈ ਜੀ।
ਹਾਂ,
ਠੀਕ ਆ। ਤੇ ਕਿੰਨਾ ਮੁੱਲ ਕਰ ਦੋ ਜੀ ਇਹਦਾ?
ਇੱਕ ਚਾਲੀ।
ਇੱਕ ਲੱਖ ਚਾਲੀ ਹਜ਼ਾਰ ਰੁਪਇਆ। ਠੀਕ ਆ ਜੀ।